ਹਾਂਜੀ ਗਾਈਜ਼, ਅਸੀਂ ਬਾਂਹ ਦੀ ਕਟਿੰਗ ਕਰਨ ਲੱਗੇ ਸੀਗੇ। ਬਾਂਹ ਰੱਖਿਆ, ਮੋਢਾ ਅਸੀਂ ਰੱਖਿਆ 10 ਇੰਚ ਤੇ ਬਾਂਹ ਦੀ ਲੰਬਾਈ ਜਿਹੜੀ ਹੈਗੀ ਹੈ ਤੁਸੀਂ ਦੇਖ ਲੈਣਾ ਆਪਣੀ ਬਾਂਹ ਤੁਸੀਂ ਕਿੰਨੀ ਲੈਂਥ ਰੱਖਣੀ ਹੈ। ਜਿੰਨੀ ਵੀ ਤੁਸੀਂ ਲੈਂਥ ਰੱਖਣੀ ਹੈ ਉਹਦੇ ਵਿੱਚ ਤੁਸੀਂ ਐਡ ਜਿਹੜਾ ਕਰਨਾ ਹੈ ਉਹ 3 ਇੰਚ ਕਰ ਲੈਣਾ ਹੈ, ਠੀਕ ਹੈ ਜੀ, ਕਿਉਂਕਿ ਅੱਧਾ ਇੰਚ ਸਿਲਾਈ 'ਚ ਆ ਜਾਊਗਾ ਤੇ 2.5 ਇੰਚ ਤੁਸੀਂ ਫੋਲਡਿੰਗ ਤੇ ਕਰ ਸਕਦੇ ਹੋ, ਠੀਕ ਹੈ ਜੀ। ਇੱਥੇ ਮੈਂ ਰੱਖਾਂਗੀ 20 ਇੰਚ, 21 ਰੱਖ ਲਵਾਂਗੇ ਜੀ, ਠੀਕ ਹੈ ਜੀ। ਇਧਰੋਂ ਵੀ 21, ਜਿਹੜਾ ਸਾਈਡ ਤੇ ਕੱਪੜਾ ਨਿਕਲੂਗਾ ਉਹ ਅਸੀਂ ਕਰਾਂਗੇ ਬੈਲਟ ਵਾਸਤੇ ਯੂਜ਼, ਉਹਦੀ ਅਸੀਂ ਬੈਲਟ ਪਾ ਲਾਂਗੇ ਤੇ ਇਹਨੂੰ ਕਰ ਦਾਂਗੇ ਅਸੀਂ ਕਟਿੰਗ। ਸਿੱਧਾ ਸਿੱਧਾ ਕੱਟ ਲਾਂਗੇ ਜੀ, ਠੀਕ ਹੈ ਜੀ। ਤੇ ਇਧਰੋਂ ਅਸੀਂ ਲਾ ਦਾਂਗੇ ਸਾਈਡ ਤੋਂ ਕੱਪੜਾ ਜਿਹੜਾ ਹੈਗਾ। ਤੇ ਹੁਣ ਮੈਂ ਤੁਹਾਨੂੰ ਬਾਂਹ ਦੀ ਕਾਟ ਹੈਗੀ ਆ ਜਿਹੜੀ ਉਹ ਦੱਸ ਦਵਾਂਗੀ। ਇੱਥੋਂ ਜਿਹੜੀ ਹੈਗੀ ਆ ਨੀਚੇ ਤੋਂ ਮੋਢਾ ਜਿਹੜਾ ਹੈਗਾ ਉਹ ਅਸੀਂ 3.5 ਇੰਚ ਇੱਥੋਂ ਡਾਊਨ ਕਰਨਾ ਹੈ, ਠੀਕ ਹੈ ਜੀ। ਆਹ ਕਰ ਲਿਆ ਜੀ 3.5 ਇੰਚ, ਠੀਕ ਹੈ ਜੀ। ਫਿਟਿੰਗ ਦੇਖ ਲਓ ਤੁਸੀਂ ਬਾਂਹ ਦੀ, ਅਗਰ ਤਾਂ ਤੁਸੀਂ 5 ਇੰਚ ਰੱਖਣੀ ਹੈ ਤਾਂ ਉਹਦੇ ਵਿੱਚ ਤੁਸੀਂ 1.5 ਇੰਚ ਜਾਂ 1 ਇੰਚ ਐਡ ਕਰ ਦੇਣਾ ਆਪਣੇ ਹਿਸਾਬ ਦੇ ਨਾਲ। ਤੇ ਮੈਂ ਇੱਥੇ ਜਿਹੜੀ ਬਾਂਹ ਹੈਗੀ ਹੈ ਖੁੱਲੀ ਪਾਉਂਗੀ ਮੋਹਰੇ ਤੋਂ, ਤੇ ਪਾਕਿਸਤਾਨੀ ਬਾਂਹ ਜਾਣੀ ਕਿ। ਤੇ ਇਹਦੇ ਵਿੱਚ ਮੈਂ ਇੱਥੇ ਲਾ ਲਿਆ 7 ਇੰਚ ਤੇ ਨਿਸ਼ਾਨ ਤੇ ਅੱਗੇ ਨੂੰ ਜਿਹੜਾ 1 ਇੰਚ ਅਸੀਂ ਵਧਾ ਦੇਣਾ, ਠੀਕ ਹੈ ਜੀ। ਤੇ ਇਹਨਾਂ ਦੋਨਾਂ ਦੇ ਨਿਸ਼ਾਨਾਂ ਨੂੰ, ਆਹ ਵਾਲੇ ਨਿਸ਼ਾਨ ਨੂੰ ਤੇ ਆਹ ਵਾਲੇ ਨਿਸ਼ਾਨ ਨੂੰ ਅਸੀਂ ਮਿਲਾ ਦਾਂਗੇ ਐਵੇਂ, ਠੀਕ ਹੈ ਜੀ। ਇਹ ਮਿਲਾਤਾ ਤੇ ਇੱਥੋਂ ਜਿਹੜਾ ਆਹ ਵਾਲਾ ਨਿਸ਼ਾਨ ਲਗਾਇਆ ਸੀ ਇੱਥੋਂ ਇਹਨੂੰ ਅਸੀਂ ਹਲਕੀ ਜਿਹੀ ਗੋਲਾਈ ਦਿੰਦੇ ਹੋਏ ਐਵੇਂ ਅਸੀਂ ਕਰ ਦੇਣਾ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕੱਟ ਕੇ। ਆਹ ਹੋ ਗਿਆ ਜੀ। ਹੁਣ ਅਸੀਂ ਇੱਥੋਂ ਇਹਨੂੰ ਕੱਟ ਦਾਂਗੇ। ਆਹ ਹੋ ਗਈ ਜੀ ਸਾਡੀ ਬਾਂਹ ਦੀ ਕਟਿੰਗ। ਬਹੁਤ ਹੀ ਆਸਾਨ ਹੈ ਜੀ, ਤੁਸੀਂ ਵੀ ਕਟਿੰਗ ਕਰ ਸਕਦੇ ਹੋ ਐਵੇਂ। ਹੋਰ ਵੀਡੀਓ ਦੇ ਲਈ ਮੈਨੂੰ ਲਾਈਕ ਫੋਲੋ ਕਰ ਲਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਵੀਡੀਓ ਨੂੰ। Bye bye.